ਬਾਕੀ ਤੇ ਸਲਾਹਾਂ ਕਰੀ ਜਾਂਦੇ ਲਵਲੀ।
ਹਾਂਜੀ।
ਤੇ ਸੁਰਮਾ ਪਵਾਈ ਕੀ ਦੇਣਾ ਮੈਨੂੰ?
ਜੋ ਭਾਬੀ ਤੁਸੀਂ ਕਹੋਗੇ ਉਹ ਲਿਆ ਦਾਂਗੇ।
ਨਹੀਂ ਨਹੀਂ, ਮੈਂ ਮੰਗ ਕੇ ਥੋੜੀ ਗਿਫਟ ਲੈਣਾ।
ਚਲੋ ਕੋਈ ਗੱਲ ਨਹੀਂ, ਅਸੀਂ ਆਪ ਹੀ ਲਿਆ ਦਾਂਗੇ ਫਿਰ।
ਉਦੋਂ ਤੇ ਜੋਬਨ ਵੇਲੀ ਜਾ ਕੇ ਬੜਾ ਤੁਹਾਡੇ ਨਾਲ ਰੌਲਾ ਪਾਉਣ ਡਿਆ ਸੀ ਵੀ ਸੋਨਾ ਵੇਚ ਦਿੰਨੇ ਆ ਡੈਡੀ, ਕਿਸੇ ਕੋਲ ਕਿਉਂ ਪੈਸੇ ਫੜਨੇ ਆ। ਹੁਣ ਜਿਹੜਾ ਅਸੀਂ ਇਧਰੋਂ ਸੋਨਾ ਉਹਨੂੰ ਪਾਇਆ ਨਾ ਉਹਦੇ ਘਰ ਦੀ ਨੂੰ ਦੋ ਲੱਖ ਦਾ ਪਾਇਆ ਵਾ, ਉਹਨੂੰ ਕਹੋ ਹਾਂ ਵੀ ਜਿਹੜਾ ਇੱਧਰ ਵਾਲਾ ਉਹ ਲੈ ਕੇ ਤੇ ਉੱਤੇ ਪੈਸੇ ਲੈ ਆਉਂਦੇ ਆ ਸ਼ਾਇਦ।
ਮੈਂ ਤਾਂ ਹੀ ਤੁਹਾਨੂੰ ਸੱਦਿਆ ਵਾ ਕਿ ਦੋ ਕੁ ਲੱਖ ਰੁਪਈਏ ਦੀ ਲੋੜ ਵਾ ਸਾਨੂੰ।
ਕੋਈ ਗੱਲ ਨਹੀਂ, ਤੇ ਕਣਕ ਮੈਂ ਵੀ ਸੁੱਟੀ ਹੈ, ਮੇਰੀ ਡੇਢ ਕੁ ਲੱਖ ਦੀ ਕਣਕ ਹੋਈ ਹੈ।
ਨਹੀਂ, ਉਦੋਂ ਤੇ ਬੜੀਆਂ ਫੜਾ ਮਾਰਦਾ ਸੀ ਹਵੇਲੀ ਆਪਣੇ ਪਿਓ ਦੇ ਨਾਲ ਵੀ ਮੈਂ ਸਾਥ ਦਊਂਗਾ, ਸੋਨਾ ਲਓ ਮੇਰੇ ਕੋਲੋਂ ਤੇ ਜਾ ਕੇ ਪੈਸੇ ਲੈ ਆਓ, ਕਿਸੇ ਕੋ ਮੰਗਣ ਦੀ ਲੋੜ ਹੀ ਨਹੀਂਗੀ। ਤੇ ਹੁਣ ਨੀ ਇਹਨੂੰ ਦੇਖਦਾ ਵੀ ਕਦੀ ਆੜਤੀਏ ਕੋ ਚੁੱਕ ਕੇ ਲਿਆਉਣ ਡੇ ਆ, ਕਦੀ ਯਾਰਾਂ ਦੋਸਤਾਂ ਨੂੰ ਕਹਿੰਦੇ ਫਿਰਨ ਡੇ ਆ। ਉਹ ਉੱਥੇ ਦੇ ਆਓ ਤੇ ਪੈਸੇ ਲੈ ਆਓ। ਤੇ ਮੈਂ ਕਿਹਾ ਉਹਨੂੰ ਕਹੋ ਵੀ ਜਿਹੜਾ ਹੀ ਪਾਇਆ ਇਧਰੋਂ ਤੇਰੀ ਵਹੁਟੀ ਨੂੰ, ਉਹ ਲੈ ਆਓ ਉਹਦੇ ਕੋਲ ਤੇ ਉਹ ਪਾ ਕੇ ਤੇ ਪੈਸੇ ਲੈ ਆਉਂਦੇ ਆ ਫਿਰ।
ਹਾਂਜੀ,